ਤੇ ਬਣਾਉਣੀ ਸੀ ਭੈਣ ਚੰਦਰਮੁਖੀ, ਬਣ ਗਈ ਇਹਦੀ ਮੰਮੀ ਭੈਣ ਚੋ। ਚੁੰਨੀ ਪਾਉਣ ਵਾਲੀ ਰਹਿ ਗਈ। ਆਵੇ ਇਹਦੀ ਮੰਮੀ ਦੇਖ, ਬੁੱਲ ਬੁੱਲ ਜਮਾਂ ਸੇਮ ਡਿੱਟੋ ਕਾਪੀ ਐ। ਅੱਛਾ, ਮੰਮੀ ਤੇਰੀ ਇਦਾਂ ਸੀ ਓਏ?
ਹੋਰ।
ਥੱਲੇ ਨੇਮ ਲਿਖਾ ਦੇਣਾ ਸੀ ਭੈਣ ਚੋ।
ਆਵੇ ਲੱਗਾ।
ਪਰਮਜੀਤ ਕੌਰ। ਹੈਂ?
ਹਾਏ।
ਆ ਘੜੀ ਉਹ ਆ, ਕਦੋਂ ਇਹਦਾ ਟਾਈਮ ਸੀ। ਹਨਾ, ਆਏਂ ਹਨਾ।
ਹਾਂ।
ਇੱਥੋਂ ਘੁੰਮਦਾ ਸੀ, ਕਦੋਂ ਟਾਈਮ ਤੇਰਾ ਆ ਗਿਆ ਸੀ। ਹਨਾ? ਆ ਗੋਲਾ ਜਿਹਾ।
ਪਹਾੜਾਂ ਵਾਲਾ ਸੀਨ ਸੀ ਬੜਾ, ਪਹਾੜਾਂ ਵਾਲਾ।
ਆਹ ਤਾਂ ਤੇਰੀ ਮੰਮੀ ਦੇ ਮੰਗਲ ਸੂਤਰ ਵੀ ਪਾਇਆ।
ਮੰਗਲ ਸੂਤਰ ਵੀ ਹੈ।
ਬਹੁਤ ਸਿਰਾ ਕਰਾਇਆ ਪਿਆ ਯਾਰ, ਕਿਹਨੇ ਸਟੂਡੀਓ ਕੀਤਾ ਯਾਰ?
ਤੂੰ ਹੀ ਕੀਤਾ।
ਚੱਲ ਬੋਦੀ ਹੁੰਦਾ, ਮੈਂ ਤਾਂ tattoo ਨਹੀਂ ਕਰਦਾ, ਮੈਂ ਤਾਂ ਕਰਦਾ ਹੀ ਦੂਜੇ ਐਚਡੀ ਆ। ਇਹੋ ਜਿਹੇ tattoo ਨੂੰ ਮੈਂ ਹੱਥ ਹੀ ਨਹੀਂ ਪਾਉਂਦਾ।
ਯਾ ਵੀ ਸੋਹਣਾ ਬਣਿਆ ਊਂ ਤਾਂ।
ਸੋਹਣਾ ਇਹ ਚ ਪਤਾ ਕੀ ਰਹਿ ਗਿਆ?
ਆ ਚੀਜ਼ ਮਾਰ ਗਈ।
ਮਰ ਗਈ ਪੁੱਤ, ਟੀਕਾ ਲੱਗ ਗਿਆ।
ਕਲਰ ਭਰਨ ਵਾਲਾ, ਤਾਂ ਭਰਾਂਗੇ।
ਭਰ ਤਾਂ ਦੇਵਾਂਗੇ। ਉਹ ਛੋਰਾ ਮੈਨੂੰ ਆਏਂ ਆ ਛੋਰਾ ਯਾਰ, ਮੁੜ ਕੇ ਹੋਰ ਨਾ ਮਾਤਾ ਇਹ ਗੱਲ ਕਵੇ ਵਿੱਚ ਰੰਗ ਕਾਹਤੋਂ ਭਰਿਆ।
ਇਹ ਤੂੰ ਨਹੀਂ ਬਣਾਇਆ?